ਅਕਾਲ, ਮੈਂ ਬੋਲਦਾ ਜੀਤਾ ਬਾਕੜੀਆ ਜੀ। ਅੱਜ ਤੁਹਾਨੂੰ ਪਿੰਡ ਚੱਕਰ ਬਾਰੇ ਦੱਸਦੇ ਜੀ। ਅਸੀਂ ਲੰਘਦੇ ਸੀ, ਜਾ ਰਹੇ ਸੀ ਤੇ ਪਹਿਲਾਂ ਇੱਥੇ ਛੱਪੜ ਹੁੰਦਾ ਸੀ, ਹੁਣ ਛੱਪੜ ਦੀ ਥਾਂ ਇੱਥੇ ਪਾਰਕਿੰਗ ਬਣੀ ਹੋਈ, ਦਿਖਾਉਣੇ ਜੀ ਤੁਹਾਨੂੰ। ਆਹ ਦੇਖੋ ਜੀ, ਇਹ ਸੀ ਜੀ ਇੱਥੇ ਪਹਿਲਾਂ ਛੱਪੜ, ਹੁਣ ਤੁਹਾਨੂੰ ਦਿਖਾਉਣੇ ਜੀ ਪਿੰਡ ਚੱਕਰ ਦੀ ਸਾਰੀ ਵੀਡੀਓ। ਉਰਲੇ ਛੱਪੜ ਦੀ, ਤਿੰਨ ਚਾਰ ਛੱਪੜ ਆ ਵੈਸੇ ਇੱਥੇ। ਛੱਪੜ ਸੀ ਪਹਿਲਾਂ, ਹੁਣ ਤਾਂ ਪਾਰਕਿੰਗ ਬਣ ਗਈ। ਤੇ ਪਿੰਡ ਦਾ ਜਿਹੜਾ ਗੰਦਾ ਸੀਵਰੇਜ ਨਾਲਾ, ਇੱਥੇ ਸੀਵਰੇਜ ਪਾਇਆ ਵਾ, ਸੀਵਰੇਜ ਹੋ ਕੇ ਪਹਿਲਾਂ ਹੀ ਸੀਵਰੇਜ ਦੀ ਜਿੱਥੋਂ ਪਹਿਲਾਂ ਸਾਰਾ ਪਿੰਡ ਦਾ ਪਾਣੀ ਆਉਂਦਾ ਜੀ, ਇੱਥੇ ਆਸ ਪਹਿਲਾਂ। ਠੀਕ ਹੈ ਜੀ। ਨੰਬਰ ਦੋ 'ਤੇ ਫਿਰ ਚਲਾ ਗਿਆ ਜੀ ਇਹਦੇ 'ਚ। ਠੀਕ ਹੈ ਜੀ। ਨੰਬਰ ਦੋ 'ਤੇ ਇਹ ਚਲਾ ਗਿਆ ਜੀ। ਤਿੰਨ ਨੰਬਰ 'ਤੇ ਚਲਾ ਗਿਆ ਜੀ ਇਹਦੇ 'ਚ ਜੀ। ਦੇਖੋ, ਆ ਸੁੱਕ ਗਿਆ ਥੋੜ੍ਹਾ ਪਾਣੀ, ਇਹਦੇ 'ਚੋਂ ਗੰਦ ਮੰਦ ਕੱਢ ਦਿੰਦੇ ਆ ਬਾਹਰ। ਚਾਰ ਨੰਬਰ 'ਤੇ ਇਹਦੇ 'ਚ ਆ ਗਿਆ ਜੀ। ਠੀਕ ਹੈ ਜੀ। ਪੰਜ ਨੰਬਰ 'ਤੇ ਆ ਗਿਆ ਜੀ ਇਹਦੇ 'ਚ। ਦੇਖੋ ਜੀ ਪਿੰਡ ਚੱਕਰ ਤੇ ਜਿਹੜਾ ਰਾਮੇ ਵਾਲੀ ਸਾਈਡ ਛੱਪੜ ਸੀ ਪਹਿਲਾਂ, ਉਹ ਉਹਦੀ ਵੀਡੀਓ ਹੈ ਜੀ ਇਹ। ਹੁਣ ਤਾਂ ਇੱਥੇ ਤਿੰਨ ਚਾਰ ਪਿੰਡ ਦੇ ਛੱਪੜ ਆ, ਬਾਕੀ ਇੱਥੇ ਨਾਲੀ ਕੋਈ ਨਹੀਂ ਜੀ। ਬਹੁਤ ਵਧੀਆ ਪਿੰਡ ਆ ਜੀ ਇਹ ਚੱਕਰ। ਬਾਕੀ ਪਹਿਲਾਂ ਵੀ ਵੀਡੀਓ ਤੁਸੀਂ ਦੇਖਿਆ ਜੀ ਇੱਥੇ ਤੇ ਨੇੜੇ ਨੇੜੇ ਪੂਰਾ ਵਧੀਆ ਪਿੰਡ ਆ ਜੀ ਇਹ। ਬਾਹਰ ਗਿਆ ਵਾ ਸੀ ਜੀ ਬੰਦਾ ਕੈਨੇਡਾ, ਉਹਨੇ ਅੱਜ ਤੱਕ ਆਪਦਾ ਨਾਂ ਨਾ ਐਡਰੈਸ ਕੁਛ ਵੀ ਨਹੀਂ ਦੱਸਿਆ ਜੀ, ਨਾ ਲਿਖਿਆ ਨਾ ਲਿਖਾਇਆ ਨੀਂਹ ਪੱਥਰ 'ਤੇ। ਆਪਣੇ ਤੇ ਮਾੜਾ ਮੋਟਾ ਕੋਈ ਸੜਕ ਵੀ ਲੰਘ ਜੇ ਤਾਂ ਵੀ ਨੀਂਹ ਪੱਥਰ ਕਹਿੰਦੇ, ਨੀਂਹ ਪੱਥਰ ਬਣਾਓ। ਉਹਨੇ ਵਿਚਾਰੇ ਨੇ ਆਪਦਾ ਨਾਮ ਹੀ ਨਹੀਂ ਅੱਜ ਤੱਕ ਲਿਖਾਇਆ। ਦੇਖੋ ਜੀ, ਆਹ ਪੰਜ ਛੇ ਪੰਜ ਛੇਵੇਂ ਨੰਬਰ 'ਤੇ ਇਹਦੇ 'ਚ ਆ ਗਿਆ ਜੀ ਪਾਣੀ, ਸੱਤਵੇਂ ਨੰਬਰ ਇਹਦੇ 'ਚ ਆ ਗਿਆ ਜੀ। ਠੀਕ ਹੈ ਜੀ। ਬਾਕੀ ਫੁੱਲ ਬੂਟੀਆਂ ਫੁੱਲ ਬੂਟੀਆਂ ਜੀ ਸਾਰੇ ਪਾਸੇ ਦੇਖੋ। ਤੇ ਫਿਰ ਉਹ ਸਿਰੇ ਮੋਟਰ ਲੱਗੀ ਹੋਈ, ਉਹ ਦੀਂਹਦੀ ਹੁਸਨ ਨੂੰ, ਉਹ ਮੋਟਰ ਚੱਕ ਕੇ ਖੇਤਾਂ ਨੂੰ ਸਪਲਾਈ ਹੁੰਦੀ ਜੀ ਪਾਣੀ। ਠੀਕ ਹੈ ਜੀ। ਆਹ ਦੇਖੋ ਜੀ ਧਿਆਨ ਨਾਲ ਪਿੰਡ ਚੱਕਰ। ਆਹ ਦੇਖੋ ਜੀ ਝੂਲੇ ਲੱਗੇ ਵੀ ਜਿੱਥੇ ਪਾਰਕਿੰਗ ਬਣਾ ਕੇ ਸਾਰੀ ਕਿਸਮਾਂ ਦੇ ਝੂਲੇ ਆ ਜੀ।
ਇਹ ਹੁਣ ਵਾਲੇ ਪੰਚਾਇਤ ਦੇ ਸਰਪੰਚ ਆ,
ਆਹ ਹੁਣ ਵਾਲੀ ਪੰਚਾਇਤ ਨੇ ਮੈਨੂੰ ਲਵਾਇਆ ਜੀ, ਸਰਪੰਚ ਸਾਹਿਬ ਨੇ।
ਉਹ ਵੀ ਸੇਵਾ ਸੰਭਾਲ ਵਧੀਆ ਕਰਦੇ।
ਹਾਂਜੀ, ਪਿੰਡ ਦੀ ਸਮੇਂ ਸੇਵਾ ਸੰਭਾਲ ਵਧੀਆ ਕਰਦੇ ਆ। ਬਾਕੀ ਸਫਾਈ ਸਫੂਈ ਜੀ ਬਹੁਤ ਵਧੀਆ। ਮੰਨ ਕੇ ਚੱਲੋ ਜੀ ਆਪਾਂ ਚੰਡੀਗੜ੍ਹ ਹੀ ਫਿਰਦੇ ਹਾਂ ਜੀ।
ਫਿਰ ਤੇ ਮਾਲੀ ਪੁਲੀ ਵੀ ਰੱਖਿਆ ਵਾ ਕੋਈ ਤਨਖਾਹ ਦੇ ਬੰਦੇ ਬਾਈ ਉਹਦੇ ਰੱਖੇ ਹੋਏ ਜੀ।
ਆਹ ਦੇਖੋ ਜੀ ਸਾਰੇ ਝੂਲੇ ਜੀ।
ਕੋਠਿਆਂ ਦਾ ਪਾਣੀ ਇੱਧਰ ਆਉਂਦਾ।
ਆਹ ਦੇਖੋ ਜੀ, ਜਿਹੜਾ ਮੀਂਹ ਵਾਲਾ ਪਾਣੀ ਜੀ ਉਹ ਅੱਡ ਸਪੈਸ਼ਲ ਰੱਖਿਆ ਵਾ ਜੀ ਇਹਦੇ 'ਤੇ। ਆਹ ਦੇਖੋ, ਮੀਂਹ ਦਾ ਪਾਣੀ ਜਿਹੜਾ ਬਾਹਰਲੇ ਪਾਸੇ ਦੀ ਆਉਂਦਾ ਉਹ ਗੰਦੇ ਨਾਲ ਸੀਵਰੇਜ ਤੋਂ ਅਲੱਗ ਰੱਖਿਆ ਜੀ। ਮੀਂਹ ਦਾ ਪਾਣੀ ਹੈ ਜੀ ਇਹ ਇਕੱਠਾ ਕਰਿਆ ਵਾ।
ਆਹ ਦੇਖੋ ਜੀ, ਵਿਚਾਲੇ ਵੀ ਬਣਿਆ ਵਾ ਤੇ ਇਹਦਾ ਸਪੈਸ਼ਲ ਪਾਣੀ ਮੀਂਹ ਦਾ ਜੀ, ਸਪੈਸ਼ਲ ਗੰਦਾ ਪਾਣੀ ਨਹੀਂ ਪੈ ਰਿਹਾ ਜੀ ਇਹਦੇ 'ਚ।